ਚਨੇ ਰਾਤ ਨੂੰ ਭਿਉਂ ਕੇ ਰੱਖਤੇ ਨੇ, ਸਾਰੀ ਰਾਤ ਪਏ ਰਹੇ ਨੇ। ਹੁਣ ਆਪਣਾ ਦੁਪਹਿਰ ਦਾ ਟਾਈਮ ਹੋਇਆ ਆ। ਇਹ ਆਪਾਂ ਚਣਿਆਂ ਨੂੰ ਆਪਾਂ ਪੀਸ ਲਿਆ। ਪੀਸ ਕੇ ਪਾਣੀ ਨਹੀਂ ਪਾਉਣਾ ਗਾ, ਬਿਨਾਂ ਪਾਣੀ ਤੋਂ ਪੀਸਣੇ ਨੇ। ਫਿਰ ਇਹ 'ਚ ਨੂਣ, ਮਿਰਚ, ਮਸਾਲਾ, ਹਲਦੀ ਥੋੜ੍ਹਾ ਥੋੜ੍ਹਾ ਜਿਹਾ ਪਾ ਲਿਆ ਆਪਾਂ। ਆਹ ਥੋੜ੍ਹੇ ਜਿਹੇ ਆਪਾਂ ਗਰੇਵੀ 'ਚ ਰੱਖਾਂਗੇ। ਇਹ 'ਚ ਲਸਣ ਆ, ਅਦਰਕ ਆ, ਪਿਆਜ਼ ਆ। ਇਹ ਦਹੀਂ ਦੇ ਵਿੱਚ ਨੂਣ ਮਿਰਚ ਘੋਲੇ ਹੋਏ ਨੇ। ਤੇ ਇੱਧਰ ਸੌਂਫ ਆ, ਜਮੈਣ ਆ, ਜੀਰਾ ਵਾ।
ਠੀਕ ਆ। ਇਹਦੇ ਵਿੱਚ ਲਾਲ ਮਿਰਚ ਵੀ ਗ੍ਰਾਈਂਡ ਕੀਤੀ ਹੈ?
ਹਾਂ।
ਠੀਕ ਆ।
ਆਪਾਂ ਪਹਿਲਾਂ ਸੁੱਕੇ ਮਸਾਲੇ ਪਾਵਾਂਗੇ।
ਹਾਂਜੀ, ਤੇਲ ਜੀ ਆਪਣਾ ਕੜਾਹੀ 'ਚ ਹੋ ਚੁੱਕਿਆ ਗਰਮ। ਉਰੇ ਨੂੰ ਕਰ ਲਓ ਹਨਾ, ਕੜਾਹੀ ਥੋੜ੍ਹੀ ਜਿਹੀ ਚਾਨਣ ਜਿਹਾ। ਗ੍ਰਾਈਂਡ ਕੀਤੇ ਵਧੀਆ ਹੋ ਗਏ ਨਾ ਕਾਲੇ ਚਨੇ। ਇਹਨਾਂ ਨੂੰ ਕਿੰਨਾ ਕੁ ਪਕਾਵਾਂਗੇ ਹੁਣ ਆਪਾਂ?
ਕਿੰਨਾ ਨੂੰ?
ਆਹ ਜਿਹੜਾ ਜੀਰਾ ਆਪਾਂ ਜਮੈਣ ਪਾਇਆ।
ਬਸ ਜਦੋਂ ਤੜਕ ਤੜਕ ਕਰਨ ਲੱਗ ਗਏ।
ਠੀਕ ਆ। ਹਾਂਜੀ, ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਤਰੱਕੀ ਬਖਸ਼ੇ, ਸਾਰੇ ਭੈਣ ਭਰਾ ਹੱਸਦੇ ਵੱਸਦੇ ਰਹਿਣ ਜੀ। ਜਿਹੜੇ ਜੀ ਆਪਣੀ ਵੀਡੀਓ ਨੂੰ, ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਦਾ ਵੀ ਧੰਨਵਾਦ ਜੀ, ਜਿਨ੍ਹਾਂ ਨੇ ਨਹੀਂ ਕੀਤਾ ਉਹਨਾਂ ਦਾ ਵੀ। ਆਪਣੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ ਜੀ, ਤੇ ਇੱਕ ਸੋਹਣਾ ਜਿਹਾ ਕਮੈਂਟ ਵੀ ਕਰਿਆ ਕਰੋ ਜੀ। ਫਿਰ ਆਪਾਂ ਨੂੰ ਜੀ ਹੌਸਲਾ ਅਫਜ਼ਾਈ ਮਿਲਦੀ ਹੈ, ਹੋਰ ਵੀਡੀਓ ਬਣਾਉਣ ਨੂੰ ਵੀ ਮਨ ਕਰਦਾ। ਹੁਣ ਆਪਾਂ ਪਾ ਦਾਂਗੇ ਜੀ ਲਸਣ, ਪਿਆਜ਼, ਅਦਰਕ, ਵਿੱਚ ਆਪਾਂ ਪਾਈ ਸੀ ਲਾਲ ਮਿਰਚ। ਤੇਲ ਦੇ ਵਿੱਚ ਆਪਾਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਗ੍ਰਾਈਂਡ ਕਰਕੇ ਜੀ ਮਸਾਲੇ ਨਾਲ ਸਬਜ਼ੀ ਹੈ ਜਿਹੜੀ ਉਹ ਆਪਣੀ ਵਧੀਆ ਬਣ ਜਾਂਦੀ। ਥੋੜ੍ਹਾ ਜਿਹਾ ਜੀ ਆਪਾਂ ਪਾਣੀ ਐਡ ਕਰ ਦਾਂਗੇ। ਉਸੇ ਡੱਬੀ 'ਚ ਪਾ ਲਿਆ ਸੀ ਪਾਣੀ ਜਿਹਦੇ ਵਿੱਚ ਆਪਾਂ ਨੇ ਇਹ ਮਸਾਲੇ ਗ੍ਰਾਈਂਡ ਕਰੇ ਸੀ। ਆਪਾਂ ਲਗਾਤਾਰ ਹਿਲਾਉਂਦੇ ਹੋਏ ਜੀ ਇਹਨਾਂ ਨੂੰ ਪਕਾਵਾਂਗੇ। ਆਪਾਂ ਜੀ ਢੱਕ ਦਾਂਗੇ, ਢੱਕ ਕੇ ਪਕਾਵਾਂਗੇ। ਹਾਂਜੀ, ਗ੍ਰੇਵੀ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਜਿਹੜੇ ਨਮਕ, ਮਿਰਚ, ਮਸਾਲੇ ਆਪਾਂ ਨੇ ਘੋਲ ਕੇ ਰੱਖੇ ਨੇ, ਉਹ ਐਡ ਕਰ ਦਾਂਗੇ। ਘੋਲ ਕੇ ਪਾਉਣ ਦੇ ਨਾਲ ਜੀ ਸਬਜ਼ੀ ਬਹੁਤ ਜ਼ਿਆਦਾ ਵਧੀਆ ਟੇਸਟੀ ਬਣ ਜਾਂਦੀ। ਤੁਸੀਂ ਵੀ ਜ਼ਰੂਰ ਇਸੇ ਤਰ੍ਹਾਂ ਪਾ ਕੇ ਟਰਾਈ ਕਰਕੇ ਦੇਖਿਓ, ਫਿਰ ਦੱਸਿਓ ਜੀ ਕਮੈਂਟ ਕਰਕੇ ਵੀ ਤੁਹਾਡੀ ਸਬਜ਼ੀ ਕਿਵੇਂ ਬਣੀ।
ਇਹ ਸਬਜ਼ੀ ਦੇ ਵਿੱਚ ਜੀ ਆਪਾਂ ਇਹ ਤੜਕਾ ਗ੍ਰਾਈਂਡ ਕਰਕੇ ਪਾਵਾਂਗੇ, ਫਿਰ ਆਪਣੀ ਸਬਜ਼ੀ ਬਹੁਤ ਵਧੀਆ ਬਣੂਗੀ। ਆਪਾਂ ਉਸੇ ਭਾਂਡੇ 'ਚ ਪਾ ਕੇ ਥੋੜ੍ਹਾ ਜਿਹਾ ਪਾਣੀ ਐਡ ਕਰ, ਬੱਦਲ ਤਾਂ ਹੋਈ ਪਏ ਨੇ। ਤੇ ਮਸਾਲੇ ਨੂੰ ਜੀ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ, ਪਕਾ ਕੇ ਫਿਰ ਆਪਣਾ ਮਸਾਲਾ ਜਿਹੜਾ ਜੀ ਉਹ ਵਧੀਆ ਤਿਆਰ ਹੋ ਜਾਊਗਾ। ਆਪਣੇ ਜੇ ਤੁਸੀਂ ਮਸਾਲੇ ਦਾ ਕਲਰ ਦੇਖ ਰਹੇ ਹੋ, ਬਹੁਤ ਸੋਹਣਾ ਆ ਰਿਹਾ ਜੀ। ਆਪਣਾ ਮਸਾਲਾ ਬਣ ਕੇ ਤਿਆਰ ਹੈ ਜੀ, ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ।
ਆਪਾਂ ਹੁਣ ਇਹ ਧਰ ਕੇ ਉੱਤੇ।
ਜਿਹੜੇ ਜੀ ਆਪਾਂ ਨੇ ਚਣੇ ਉਬਾਲ ਕੇ ਮੈਂ ਗ੍ਰਾਈਂਡ ਕਰਕੇ ਰੱਖੇ ਨੇ, ਉਹਦੀਆਂ ਆਪਾਂ ਇਸ ਤਰ੍ਹਾਂ ਜਾਲੀ ਦੇ ਉੱਪਰ ਜੀ ਬੜੀਆਂ ਟੈਪ ਜੀ ਟੁੱਕ ਦਾਂਗੇ, ਉੱਪਰ ਬਣਾ ਕੇ ਕਰ ਦਾਂਗੇ। ਨੀਚੇ ਆਪਣਾ ਤੜਕਾ ਹੋਈ ਜਾਊਗਾ ਤਿਆਰ, ਉੱਪਰ ਜੀ ਇਹਨਾਂ ਨੂੰ ਆਪਣੀ ਬੜੀਆਂ ਨੂੰ ਸਟੀਮ ਹੋ ਜੂਗੀ। ਇਹ ਆਪਣੀ ਜੀ ਜਿਹੜੀ ਜਾਲੀ ਹੈ ਸਟੀਲ ਦੀ ਹੈ। ਹਾਂਜੀ, ਬੜੀਆਂ ਆਪਾਂ ਨੇ ਸਾਰੀਆਂ ਜੀ ਉੱਪਰ ਜਾਲੀ ਦੇ ਟੁੱਕਤੀਆਂ, ਥੱਲੇ ਆਪਣਾ ਜੀ ਗਰੇਵੀ ਬਣ ਕੇ ਤਿਆਰ ਹੁੰਦੀ, ਆਪਾਂ ਇਹਨਾਂ ਨੂੰ ਢੱਕ ਦਾਂਗੇ ਜੀ। ਭੈਣੇ, ਇਹਨਾਂ ਨੂੰ ਸਟੀਮ ਠੀਕ ਆ, 10-15 ਮਿੰਟ ਆਪਾਂ ਇਹਨਾਂ ਨੂੰ ਸਟੀਮ ਕਰ ਲਾਂਗੇ।
10-15 ਮਿੰਟ।
ਹੋ ਜਾਣਗੇ 10-15 ਮਿੰਟ 'ਚ ਵਧੀਆ।
ਫਿਰ ਬਾਅਦ 'ਚ ਦੇਖ ਲਾਂਗੇ।
ਹਾਂਜੀ, ਆਪਾਂ ਨੇ ਜੀ ਉੱਪਰ ਇਹਦੇ ਕੱਚ ਦਾ ਦੇਤਾ ਢੱਕਣ, ਸਟੀਲ ਦਾ ਆਪਣਾ ਢੱਕਣ ਆ ਜਿਹੜਾ ਜੀ ਉਹ ਸੈੱਟ ਨਹੀਂ ਸੀ ਆਉਂਦਾ। ਤੇ ਹੁਣ ਇਹਨਾਂ ਨੂੰ ਵਧੀਆ ਸਟੀਮ ਆ ਜੂਗੀ ਤੇ ਆਪਾਂ ਨੂੰ ਨਾਲ ਦੀ ਨਾਲ ਆਪਾਂ ਨੂੰ ਦਿਸ ਜੂਗਾ ਜੀ ਵਿੱਚ ਹੀ। ਹਾਂਜੀ, ਢੱਕਣ ਆਪਣੇ ਚੱਕ ਲਿਆ, ਆਪਣੀ ਬੜੀਆਂ ਜੀ ਬਣ ਕੇ ਫੁੱਲ ਗਈਆਂ, ਬਸ ਆਪਾਂ ਇਹਨਾਂ ਨੂੰ ਫੁਲਾਉਣਾ ਹੀ ਸੀ ਥੋੜ੍ਹਾ ਥੋੜ੍ਹਾ। ਬਣ ਕੇ ਆਪਣੇ ਬਿਲਕੁਲ ਤਿਆਰ ਨੇ। ਹਾਂਜੀ, ਆਪਾਂ ਥੋੜ੍ਹੇ ਜਿਹੇ ਜਿਹੜੇ ਜੀ ਚਣਾ ਦਾਲ ਮੈਸ਼ ਕਰਕੇ ਰੱਖੀ ਸੀ, ਉਹ ਗਰੇਵੀ ਦੇ ਵਿੱਚ ਪਾ ਦਾਂਗੇ। ਸਾਰੇ ਮਸਾਲੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਣੇ ਕੋਫਤੇ ਜੀ ਸਟੀਮ ਹੋ ਗਏ। ਹੁਣ ਆਪਾਂ ਸਬਜ਼ੀ ਦੇ ਵਿੱਚ ਇਹਨਾਂ ਨੂੰ ਐਡ ਕਰ ਦਾਂਗੇ। ਗਰੇਵੀ 'ਚ ਆਪਾਂ ਪਾਣੀ ਥੋੜ੍ਹਾ ਜਿਹਾ ਜੀ ਐਡ ਕਰ ਦਾਂਗੇ। ਉਹ ਜੀ ਢੱਕ ਦਾਂਗੇ। ਇੱਕ ਉਬਾਲੀ ਦੇ ਕੇ ਜੀ ਫਿਰ ਆਪਾਂ ਜਿਹੜੇ ਬਣਾਏ ਨੇ, ਬੜੀਆਂ ਬਣਾਈਆਂ ਨੇ, ਚਾਹੇ ਬੜੀਆਂ ਕਹਿ ਲਓ ਚਾਹੇ ਕੋਫਤੇ ਕਹਿ ਲਓ, ਆਪਾਂ ਵਿੱਚ ਐਡ ਕਰ ਦਾਂਗੇ।